ਚੰਦਰਮਾ ਤੇ ਇਨਸਾਨਾਂ ਨੂੰ ਵਸਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਅਤੇ ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਪੁਲਾੜ ਏਜੰਸੀਆਂ ਹੁਣ ਚੰਦਰਮਾ ਤੇ ਬਿਜਲੀ ਪੈਦਾ ਕਰਨ ਦੀ ਯੋਜਨਾ ਬਣਾ ਰਹੀਆਂ ਨੇ। ਚੰਦਰਮਾ ਤੇ ਪਰਮਾਣੂ ਊਰਜਾ Plant ਸਥਾਪਿਤ ਕਰਨ ਦੀ ਦੌੜ ਵਿੱਚ ਅਮਰੀਕਾ, ਰੂਸ, ਚੀਨ ਅਤੇ ਭਾਰਤ ਵਰਗੇ ਦੇਸ਼ ਸ਼ਾਮਲ ਹੋ ਗਏ ਨੇ। ਅਮਰੀਕਾ ਦੇ nasa ਨੇ ਆਰਟੇਮਿਸ ਮਿਸ਼ਨ ਦੇ ਤਹਿਤ ਦੋ ਹਜ਼ਾਰ ਸਤਾਈ ਤੱਕ ਚੰਦਰਮਾ ਤੇ ਮਨੁੱਖਾਂ ਨੂੰ ਭੇਜਣ ਦੀ ਤਿਆਰੀ ਕਰ ਲਈ ਹੈ। ਇਸੇ ਦੇ ਨਾਲ ਹੀ ਉਹਨਾਂ ਦਾ ਅਗਲਾ ਵੱਡਾ ਕਦਮ ਚੰਦਰਮਾ ਤੇ ਇੱਕ ਪਰਮਾਣੂ ਊਰਜਾ Plant ਬਣਾਉਣਾ ਹੈ। nasa ਨੇ ਇਸ ਲਈ ਇੱਕ ਵੱਡਾ ਬਜਟ ਵੀ ਮੰਗਿਆ ਹੈ। ਹਾਲਾਂਕਿ ਇਸ ਦੀ ਕੁੱਲ ਲਾਗਤ ਦਾ ਅੰਦਾਜ਼ਾ ਲਗਾਉਣਾ ਮੁਸ਼ਕਿਲ ਹੈ। ਦੂਜੇ ਪਾਸੇ ਚੀਨ ਅਤੇ ਰੂਸ ਵੀ ਇਸ ਦੌੜ ਵਿੱਚ ਪਿੱਛੇ ਨਹੀਂ ਹਨ। ਦੋਵਾਂ ਦੇਸ਼ਾਂ ਨੇ ਮਿਲ ਕੇ ਦੋ ਹਜ਼ਾਰ ਪੈਂਤੀ ਤੱਕ ਚੰਦਰਮਾ ਤੇ ਇੱਕ ਪਰਮਾਣੂ ਰਿਐਕਟਰ ਸਥਾਪਿਤ ਕਰਨ ਦੀ ਯੋਜਨਾ ਬਣਾਈ ਹੈ। ਰੂਸ ਦੀ ਪੁਲਾੜ ਏਜੰਸੀ ਰੋਸਕੋਸਮੋਸ ਅਤੇ ਚੀਨ ਦੀ ਸੀ ਐਨ ਐਸ ਏ ਨੇ ਵੀ ਇਸ ਮਿਸ਼ਨ ਲਈ ਇੱਕ ਸਮਝੌਤੇ ਤੇ ਦਸਤਖਤ ਕੀਤੇ ਨੇ। ਇਸ ਦੌੜ ਦੇ ਵਿੱਚ ਭਾਰਤ ਦਾ isro ਵੀ ਸ਼ਾਮਲ ਹੈ, ਪਰ ਇਸ ਦੀ ਗਤੀ ਦੂਜੇ ਦੇਸ਼ਾਂ ਨਾਲੋਂ ਹੌਲੀ ਹੈ। isro ਲਗਾਤਾਰ ਇਸ ਦਿਸ਼ਾ ਵਿੱਚ ਕੰਮ ਕਰ ਰਿਹਾ ਹੈ, ਪਰ ਇਸ ਸਮੇਂ ਇਹ ਅਮਰੀਕਾ ਅਤੇ ਚੀਨ, ਰੂਸ ਤੋਂ ਬਹੁਤ ਪਿੱਛੇ ਜਾਪਦਾ ਹੈ। ਚੰਦਰਮਾ ਤੇ ਪਰਮਾਣੂ ਰਿਐਕਟਰ ਲਗਾਉਣ ਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਅਤੇ ਸਵਾਲ ਨੇ, ਜਿਵੇਂ ਕਿ ਕੀ ਰਿਐਕਟਰ ਤੋਂ ਰੇਡੀਏਸ਼ਨ ਲੀਕ ਹੋਣ ਦਾ ਖਤਰਾ ਹੈ? ਕੀ ਚੰਦਰਮਾ ਦੀ ਸਤ੍ਹਾ ਇੰਨੇ ਵੱਡੇ ਪਰਮਾਣੂ ਝਟਕੇ ਦਾ ਸਾਹਮਣਾ ਕਰਨ ਦੇ ਯੋਗ ਹੋਵੇਗੀ? ਕੀ ਇਹ ਕਦਮ ਭਵਿੱਖ ਦੇ ਵਿੱਚ ਚੰਦਰਮਾ ਤੇ ਮਨੁੱਖਾਂ ਨੂੰ ਵਸਾਉਣ ਦੇ ਸੁਪਨੇ ਨੂੰ ਖਤਰੇ ਵਿੱਚ ਪਾ ਸਕਦਾ ਹੈ? nasa ਨੇ ਪਹਿਲਾਂ ਵੀ ਛੋਟੇ ਰੇਡੀਓ ਥਰਮਲ ਜਨਰੇਟਰ ਬਣਾਏ ਨੇ, ਪਰ ਇਹ ਨਵਾਂ ਸਿਸਟਮ ਬਹੁਤ ਵੱਡਾ ਅਤੇ ਵਧੇਰੇ ਸ਼ਕਤੀਸ਼ਾਲੀ ਹੋਵੇਗਾ। ਇਹਨਾਂ ਚੁਣੌਤੀਆਂ ਨੂੰ ਹੱਲ ਕਰਨਾ ਸਾਰੇ ਹੀ ਦੇਸ਼ਾਂ ਲਈ ਇੱਕ ਵੱਡੀ ਚੁਣੌਤੀ ਹੋਵੇਗੀ। ਚੰਦਰਮਾ ਤੇ ਇਨਸਾਨਾਂ ਨੂੰ ਵਸਾਉਣ ਦੀਆਂ ਤਿਆਰੀਆਂ ਚੱਲ ਰਹੀਆਂ ਨੇ ਅਤੇ ਇਸ ਸੁਪਨੇ ਨੂੰ ਪੂਰਾ ਕਰਨ ਦੇ ਲਈ ਪੁਲਾੜ ਏਜੰਸੀਆਂ ਹੁਣ ਚੰਦਰਮਾ ਤੇ ਬਿਜਲੀ ਪੈਦਾ ਕਰਨ ਦੀ ਯੋਜਨਾ ਬਣਾ ਰਹੀਆਂ ਨੇ। ਚੰਦਰਮਾ ਤੇ ਪਰਮਾਣੂ ਊਰਜਾ Plant ਸਥਾਪਿਤ ਕਰਨ ਦੀ ਦੌੜ ਵਿੱਚ ਅਮਰੀਕਾ, ਰੂਸ, ਚੀਨ ਅਤੇ ਭਾਰਤ ਵਰਗੇ ਦੇਸ਼ ਸ਼ਾਮਲ ਹੋ ਗਏ ਨੇ। ਅਮਰੀਕਾ ਦੇ nasa ਨੇ ਆਰਟੇਮਿਸ ਮਿਸ਼ਨ ਦੇ ਤਹਿਤ ਦੋ ਹਜ਼ਾਰ ਸਤਾਈ ਤੱਕ ਚੰਦਰਮਾ ਤੇ ਮਨੁੱਖਾਂ ਨੂੰ ਭੇਜਣ ਦੀ ਤਿਆਰੀ ਕਰ ਲਈ ਹੈ। ਇਸੇ ਦੇ ਨਾਲ ਹੀ ਉਹਨਾਂ ਦਾ ਅਗਲਾ ਵੱਡਾ ਕਦਮ ਚੰਦਰਮਾ ਤੇ ਇੱਕ ਪਰਮਾਣੂ ਊਰਜਾ Plant ਬਣਾਉਣਾ ਹੈ। nasa ਨੇ ਇਸ ਲਈ ਇੱਕ ਵੱਡਾ ਬਜਟ ਵੀ ਮੰਗਿਆ ਹੈ। ਹਾਲਾਂਕਿ ਇਸ ਦੀ ਕੁੱਲ ਲਾਗਤ ਦਾ ਅੰਦਾਜ਼ਾ ਲਗਾਉਣਾ ਮੁਸ਼ਕਿਲ ਹੈ। ਦੂਜੇ ਪਾਸੇ ਚੀਨ ਅਤੇ ਰੂਸ ਵੀ ਇਸ ਦੌੜ ਵਿੱਚ ਪਿੱਛੇ ਨਹੀਂ ਹਨ। ਦੋਵਾਂ ਦੇਸ਼ਾਂ ਨੇ ਮਿਲ ਕੇ ਦੋ ਹਜ਼ਾਰ ਪੈਂਤੀ ਤੱਕ ਚੰਦਰਮਾ ਤੇ ਇੱਕ ਪਰਮਾਣੂ ਰਿਐਕਟਰ ਸਥਾਪਿਤ ਕਰਨ ਦੀ ਯੋਜਨਾ ਬਣਾਈ ਹੈ। ਰੂਸ ਦੀ ਪੁਲਾੜ ਏਜੰਸੀ ਰੋਸਕੋਸਮੋਸ ਅਤੇ ਚੀਨ ਦੀ ਸੀ ਐਨ ਐਸ ਏ ਨੇ ਵੀ ਇਸ ਮਿਸ਼ਨ ਲਈ ਇੱਕ ਸਮਝੌਤੇ ਤੇ ਦਸਤਖਤ ਕੀਤੇ ਨੇ। ਇਸ ਦੌੜ ਦੇ ਵਿੱਚ ਭਾਰਤ ਦਾ isro ਵੀ ਸ਼ਾਮਲ ਹੈ, ਪਰ ਇਸ ਦੀ ਗਤੀ ਦੂਜੇ ਦੇਸ਼ਾਂ ਨਾਲੋਂ ਹੌਲੀ ਹੈ। isro ਲਗਾਤਾਰ ਇਸ ਦਿਸ਼ਾ ਵਿੱਚ ਕੰਮ ਕਰ ਰਿਹਾ ਹੈ, ਪਰ ਇਸ ਸਮੇਂ ਇਹ ਅਮਰੀਕਾ ਅਤੇ ਚੀਨ, ਰੂਸ ਤੋਂ ਬਹੁਤ ਪਿੱਛੇ ਜਾਪਦਾ ਹੈ। ਚੰਦਰਮਾ ਤੇ ਪਰਮਾਣੂ ਰਿਐਕਟਰ ਲਗਾਉਣ ਦੇ ਵਿੱਚ ਬਹੁਤ ਸਾਰੀਆਂ ਚੁਣੌਤੀਆਂ ਅਤੇ ਸਵਾਲ ਨੇ, ਜਿਵੇਂ ਕਿ ਕੀ ਰਿਐਕਟਰ ਤੋਂ ਰੇਡੀਏਸ਼ਨ ਲੀਕ ਹੋਣ ਦਾ ਖਤਰਾ ਹੈ? ਕੀ ਚੰਦਰਮਾ ਦੀ ਸਤ੍ਹਾ ਇੰਨੇ ਵੱਡੇ ਪਰਮਾਣੂ ਝਟਕੇ ਦਾ ਸਾਹਮਣਾ ਕਰਨ ਦੇ ਯੋਗ ਹੋਵੇਗੀ? ਕੀ ਇਹ ਕਦਮ ਭਵਿੱਖ ਦੇ ਵਿੱਚ ਚੰਦਰਮਾ ਤੇ ਮਨੁੱਖਾਂ ਨੂੰ ਵਸਾਉਣ ਦੇ ਸੁਪਨੇ ਨੂੰ ਖਤਰੇ ਵਿੱਚ ਪਾ ਸਕਦਾ ਹੈ? nasa ਨੇ ਪਹਿਲਾਂ ਵੀ ਛੋਟੇ ਰੇਡੀਓ ਥਰਮਲ ਜਨਰੇਟਰ ਬਣਾਏ ਨੇ, ਪਰ ਇਹ ਨਵਾਂ ਸਿਸਟਮ ਬਹੁਤ ਵੱਡਾ ਅਤੇ ਵਧੇਰੇ ਸ਼ਕਤੀਸ਼ਾਲੀ ਹੋਵੇਗਾ। ਇਹਨਾਂ ਚੁਣੌਤੀਆਂ ਨੂੰ ਹੱਲ ਕਰਨਾ ਸਾਰੇ ਹੀ ਦੇਸ਼ਾਂ ਲਈ ਇੱਕ ਵੱਡੀ ਚੁਣੌਤੀ ਹੋਵੇਗੀ।